ਉਹ ਬੋਲਦਿਆਂ ਬੋਲਦਿਆਂ ਹਜੇ ਵੀ ਨਹੀਂ। ਆਵੇ ਸਾਧ ਸੰਗਤ, ਅਨੰਦਪੁਰ ਸਾਹਿਬ ਵਾਲੀਆਂ ਸੰਗਤਾਂ ਗੁਰੂ ਕੇ ਲੰਗਰਾਂ ਦੇ ਵਿੱਚ ਅਰਦਾਸਾਂ ਕਰਾ ਰਹੀਆਂ ਹਨ। ਆਟਾ, ਦਾਲ, ਖੰਡ, ਚਾਹ, ਬਾਲਣ।
200 ਰੁਪਇਆ ਗੁਪਤ।
200 ਰੁਪਈਆ ਗੁਪਤ ਅਰਦਾਸ ਕਰਾਉਂਦੀ ਆ ਸੰਗਤ। ਮਹਾਰਾਜ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ। ਹੋਲੇ ਮਹੱਲੇ ਨੂੰ ਮੁੱਖ ਰੱਖ ਕੇ ਨਗਰ ਦੌਧਰ ਵੱਲੋਂ ਬੜੀ ਚੜ੍ਹਦੀ ਕਲਾ ਲੰਗਰ ਚੱਲਦੇ ਆ ਅਨੰਦਪੁਰ ਸਾਹਿਬ, ਜਿਨ੍ਹਾਂ ਦੀ ਉਗਰਾਹੀ ਕਰਦੇ ਹੋਈਆਂ ਸੰਗਤਾਂ ਤੁਹਾਡੇ ਦਰਾਂ 'ਚ ਪਹੁੰਚ ਚੁੱਕੀਆਂ ਹਨ। ਮਗਰ ਬਾਲਣ ਵਾਲੀ ਟਰਾਲੀ ਨਾਲ ਆ ਰਹੀ ਆ ਸਾਧ ਸੰਗਤ। ਪਾਥੀਆਂ ਹੋਣ, ਚਾਹੇ ਛਟੀਆਂ ਹੋਣ, ਚਾਹੇ ਲੱਕੜਾਂ ਹੋਣ। ਹਾਂਜੀ, ਇੱਕ ਬੋਰੀ ਕਣਕ ਦੀ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੀ ਆ ਸੰਗਤ। ਮਹਾਰਾਜ ਸੱਚੇ ਪਾਤਸ਼ਾਹ ਨਾਮ ਥਾਮ ਆਪ ਹੀ ਜਾਣਦੇ ਆ, ਚੜ੍ਹਦੀ ਕਲਾ ਰੱਖਣ, ਮਿਹਰ ਭਰਿਆ ਸਿਰ ਤੇ ਹੱਥ ਰੱਖਣ। ਇੱਕ ਕਣਕ ਦਾ ਹੋਰ ਗੱਟੂ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾ ਤੀ ਸੰਗਤ ਨੇ, ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ। ਹਾਂ, ਇਹ ਤਾਂ ਇਹੋ ਜਿਹਾ ਐਸਾ ਹੀ ਰੱਖ ਲਓ, ਇਹਨਾਂ 'ਚ ਪਾ ਲਓ, ਫੇਰ ਹੋਰ ਪਾ ਲਿਓ। ਸ਼ਾਬਾਸ਼, ਸ਼ਾਬਾਸ਼, ਸੰਗਤਾਂ ਦੇ ਸ਼ਾਬਾਸ਼। ਆਟਾ, ਦਾਲਾਂ, ਖੰਡ, ਚਾਹ, ਜੋ ਵੀ ਤੁਸੀਂ ਅਰਦਾਸ ਕਰਵਾਉਣਾ, ਕਰਵਾ ਸਕਦੇ ਆ। ਸੇਵਾਦਾਰ ਤੁਹਾਡੇ ਦਰਾਂ ਵਿੱਚ ਪਹੁੰਚ ਚੁੱਕੇ ਹਨ। ਮਗਰੋਂ ਲਿਆਓ ਵੀ ਫੜ ਕੇ, ਸ਼ਾਬਾਸ਼।
200 ਰੁਪਈਆ ਗੁਪਤ ਬੋਲ।
200 ਰੁਪਈਆ ਗੁਪਤ ਅਰਦਾਸ ਕਰਾਉਂਦੀ ਆ ਸੰਗਤ। ਨਾਮ ਥਾਮ ਵਾਹਿਗੁਰੂ ਆਪ ਹੀ ਜਾਣਦੇ ਆ, ਚੜ੍ਹਦੀ ਕਲਾ ਰੱਖਣ। ਗੁਰਚਰਨ ਸਿੰਘ 500 ਰੁਪਈਆ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ। ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ। ਹਾਂਜੀ, ਹਾਂਜੀ, ਗੁਰਪ੍ਰੀਤ ਸਿੰਘ ਕਾਲੀ 500 ਰੁਪਇਆ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ। ਸਤਿਗੁਰ ਜੀ ਕਿਰਪਾ ਕਰਨ, ਚੜ੍ਹਦੀ ਕਲਾ ਰੱਖਣ। ਸ਼ਾਬਾਸ਼ ਸੇਵਾਦਾਰਾਂ ਦੇ ਸ਼ਾਬਾਸ਼। ਪੈਦਲ ਚੱਲ ਕੇ ਪਰਿਕਰਮਾ ਕਰ ਰਹੀ ਆ ਸੰਗਤ, ਪੈਦਲ ਚੱਲ ਕੇ। ਹਰ ਸਾਲ 25 ਸਾਲ ਹੋ ਗਏ ਲੰਗਰ ਚੱਲਦੇ ਨੂੰ, 25 ਸਾਲ ਸਾਧ ਸੰਗਤ। ਅੱਧੀ ਜ਼ਿੰਦਗੀ ਬੀਤ ਜਾਂਦੀ ਇੱਕ ਬੰਦੇ ਦੀ, ਅੱਧੀ। ਬਹੁਤ ਕਰਮਾਂ ਵਾਲੇ ਆ, ਭਾਗਾਂ ਵਾਲੇ, ਜਿਨ੍ਹਾਂ ਨੇ 25 ਸਾਲ ਲੰਗਰ ਦੇ ਵਿੱਚ ਸੇਵਾ ਲਗਾਤਾਰ ਕਰੀ ਆ। ਮਹਾਰਾਜ ਖੁਸ਼ੀਆਂ ਬਖਸ਼ਣ ਉਹਨਾਂ ਪਰਿਵਾਰਾਂ ਨੂੰ, ਚੜ੍ਹਦੀ ਕਲਾ ਰੱਖਣ। ਸ਼ਾਬਾਸ਼, ਸ਼ਾਬਾਸ਼ ਸੇਵਾਦਾਰਾਂ ਦੇ ਸ਼ਾਬਾਸ਼। ਬਹੁਤ ਪ੍ਰੇਮ ਤੇ ਸਤਿਕਾਰ ਦੇ ਨਾਲ ਸੰਗਤਾਂ ਸੇਵਾ ਕਰ ਰਹੀਆਂ।
ਆ ਵੀ ਆਪਣੇ ਮਾਸਟਰ ਹੋਣੀ ਤਾਂ ਪੱਕੇ ਸੇਵਾਦਾਰ ਆਪਣੇ ਬਾਈ, ਪੱਕੇ ਹਰ ਸਾਲ। ਹੌਲੀ ਹੌਲੀ ਵੀ ਚੱਲਦੇ ਆ, ਇੱਥੇ ਸੰਗਤਾਂ ਨੂੰ ਪਾਣੀ ਪਿਆ ਲਿਓ, ਜਲ ਪਾਣੀ। ਹਾਂ, ਚੱਲ ਉਧਰ ਪੀਵਾਂਗੇ ਚੱਲ ਕੇ ਆਪਣੇ। ਕੀ ਉਹਦਾ ਨਾਂ ਕੀ ਹੈ ਮੁੰਡੇ ਦਾ?
ਇੰਦਰ ਕੇ।
ਹੈਂ?
ਇੰਦਰ ਕੇ।
ਹਾਂ। ਸਾਲ ਬਾਅਦ ਟਰਾਲੀਆਂ ਆਉਂਦੀਆਂ, ਸਾਧ ਸੰਗਤ, ਸਾਲ ਬਾਅਦ ਅਨੰਦਪੁਰ ਸਾਹਿਬ ਵਾਲੀਆਂ, ਹੋਲੇ ਮਹੱਲੇ ਵਾਲੀਆਂ। ਕਰਮਾਂ ਵਾਲਿਆਂ ਨੂੰ ਆਉਂਦਾ ਸਾਲ, ਸਾਧ ਸੰਗਤ, ਕਰਮਾਂ ਵਾਲਿਆਂ ਨੂੰ। ਜਿਹੜੇ ਤੁਸੀਂ ਭੱਜ ਭੱਜ ਕੇ ਸੇਵਾ ਕਰ ਰਹੇ ਆ, ਸਤਿਗੁਰ ਜੀ ਤੰਦਰੁਸਤੀਆਂ ਬਖਸ਼ਦੇ ਆ ਤੇ ਚੜ੍ਹਦੀ ਕਲਾ ਬਖਸ਼ਦੇ ਆ। 10 ਮਿੰਟ ਨਹੀਂ ਤੁਰਿਆ ਜਾਂਦਾ। ਜਿਹੜੇ ਅੱਜ ਤੁਸੀਂ ਸਾਰੇ ਨਗਰ ਦੀ ਪਰਿਕਰਮਾ ਕਰਨੀ ਆ ਪੈਦਲ ਚੱਲ ਚੱਲ ਕੇ, ਹਰੇਕ ਦੇ ਘਰੇ ਅਲਖ ਜਗਾਉਣੀ ਆ ਥੋੜਾ ਬਹੁਤਾ, ਕਿਉਂਕਿ ਸਾਧ ਸੰਗਤ ਜਿਹੜੇ ਵੱਡੇ ਲੰਗਰ ਲੱਗਦੇ ਨਾ ਗੁਰੂ ਨਾਨਕ ਦੇ, ਇਹ ਤਾਂ ਕਿਣਕੇ ਕਿਣਕੇ ਦੇ ਨਾਲ ਹੀ ਕਿੰਨੇ ਸੋਹਣੇ ਲੱਗਦੇ ਆ ਬੱਚੇ। ਜਦੋਂ ਆਪਾਂ ਵਿਹੜੇ ਜਾਂਦੇ ਆ, ਕੋਈ ਕੌਲੀ 'ਚ ਚੌਲ ਲਈ ਆਉਂਦਾ, ਕੋਈ ਆਟਾ ਲਈ ਆਉਂਦਾ, ਕੋਈ ਕਣਕ ਲਈ ਆਉਂਦਾ, ਕੋਈ ਖੰਡ ਲਈ ਆਉਂਦਾ। ਚਾਅ ਦੇ ਨਾਲ ਆਉਂਦੀਆਂ ਭੱਜ ਭੱਜ ਕੇ ਸੰਗਤਾਂ।
ਕਰਮਜੀਤ ਸਿੰਘ 500 ਰੁਪਈਆ।
ਹਾਂਜੀ, ਕਰਮਜੀਤ ਸਿੰਘ 500 ਰੁਪਇਆ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ। ਮਹਾਰਾਜ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ।
ਦਰਸ਼ਨ ਦਾ ਮੁੰਡਾ ਹੈ।
ਇਹਨਾਂ ਦੋਹਾਂ ਪਰਿਵਾਰਾਂ ਵੱਲੋਂ ਆ ਗਏ ਆ।
ਇੱਕ ਦਾ ਫੋਨ ਤਾਂ ਪਾ ਲੈਂਦੇ।
ਦੂਜਾ ਭਾਈ ਵੀ ਦੇ ਗਿਆ।
ਚੱਲ ਵੀ ਉੱਥੇ ਲਾ ਲਾ ਟਰਾਲੀ ਇੰਦਰ ਕੇ ਘਰ ਕੋਲੇ। ਹਾਂ ਵੀ ਹੋਲੇ ਮਹੱਲੇ ਨੂੰ ਮੁੱਖ ਰੱਖ ਕੇ ਨਗਰ ਦੌਧਰ ਤੇ ਨਗਰ ਡਾਂਗੀਆਂ ਵੱਲੋਂ ਬੜੀ ਚੜ੍ਹਦੀ ਕਲਾ ਲੰਗਰ ਚੱਲਦੇ ਆਪਣੇ ਹੋਲੇ ਮਹੱਲੇ ਤੇ ਸ੍ਰੀ ਅਨੰਦਪੁਰ ਸਾਹਿਬ। ਹਾਂ, ਜਿਨ੍ਹਾਂ ਦੀ ਉਗਰਾਹੀ ਕਰਦੀਆਂ ਹੋਈਆਂ ਸੰਗਤਾਂ ਤੁਹਾਡੇ ਦਰਾਂ ਦੇ ਵਿੱਚ ਦੀ ਲੰਘ ਰਹੀਆਂ ਹਨ। ਗੁਰੂ ਕੀਆਂ ਰਾਹਤਾਂ ਇਕੱਠੀਆਂ ਕਰਦੇ ਹੋਏ।
ਹੁਣ ਸਾਧ ਸੰਗਤ ਸੇਵਾਦਾਰ ਦੇਖ ਲਓ ਕਰਾ ਬਾਬੇ ਦੇ ਨਾਂ ਤੇ, ਗੁਰੂ ਨਾਨਕ ਦੇ ਨਾਂ ਤੇ ਕਿਵੇਂ ਪੈਦਲ ਚੱਲ ਚੱਲ ਕੇ ਪਰਿਕਰਮਾ ਕਰਦੇ ਆ। ਜੇ ਘਰੇ ਕਿਸੇ ਨੂੰ ਕਹਿ ਦਈਏ ਨਾ ਖੇਤ ਭੱਜ ਕੇ ਤੁਰ ਕੇ ਰੋਟੀ ਫੜਾ, ਤਾਂ ਕਦੇ ਨਾ ਜਾਣ। ਇਹ ਆ ਗੁਰੂ ਨਾਨਕ ਦੀ ਕਿਰਪਾ ਸੱਚੇ ਪਾਤਸ਼ਾਹ ਦੀ। ਫਿਰ ਤਾਂ ਕਹਿਣਗੇ ਸਕੂਟਰ ਚਾਹੀਦਾ ਚਾਹੇ ਮੋਟਰਸਾਈਕਲ ਚਾਹੀਦਾ, ਤਾਂ ਜਾਵਾਂਗੇ। ਜਿੰਨੀ ਚਾਅ ਨਾਲ ਬੰਦਾ ਸੇਵਾ ਕਰੂ ਬਾਈ, ਓਨੇ ਹੀ ਖੁਸ਼ੀਆਂ ਬਖਸ਼ਦਾ ਪਰਮਾਤਮਾ, ਓਨੀਆਂ ਹੀ ਖੁਸ਼ੀਆਂ।
ਇੰਦਰ ਸਿੰਘ ਤੇ ਗੁਰਮੇਲ ਸਿੰਘ 1100 ਰੁਪਈਆ।
ਹਾਂਜੀ, ਇੰਦਰ ਸਿੰਘ ਤੇ ਗੁਰਮੇਲ ਸਿੰਘ ਦੋਨਾਂ ਵੀਰਾਂ ਵੱਲੋਂ 1100 ਰੁਪਇਆ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ। ਮਹਾਰਾਜ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ। ਬਹੁਤ ਚੜ੍ਹਦੀ ਕਲਾ ਦੇ ਨਾਲ ਸੇਵਾਦਾਰ ਸੇਵਾ ਕਰ ਰਹੇ ਹਨ ਤੇ ਸੰਗਤਾਂ ਅਰਦਾਸਾਂ ਕਰਾ ਰਹੀਆਂ ਹਨ। ਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ। ਐਵੇਂ ਨਹੀਂ ਦੁਨੀਆ ਪੂਜਦੀ ਨੀਲੇ ਦੇ ਸ਼ਾਹ ਅਸਵਾਰ ਨੂੰ।
ਪਾਣੀ ਤਾਂ ਨਹੀਂ ਪੀਣਾ?
ਪਾਣੀ ਪੀ ਲਾਂਗੇ ਹੈਗਾ।
ਇੰਦਰ ਪਾਣੀ ਤਾਂ ਨਹੀਂ ਅੱਜ
ਕਿਵੇਂ? ਸਵਰਾਜ ਟਰੈਕਟਰ ਆ ਰਿਹਾ, ਸਵਰਾਜ ਬਾਲਣ ਵਾਲਾ। ਗੁਰਮੁਖ ਦਾ ਟਰੈਕਟਰ ਦਾ ਪੱਕਾ ਹੀ ਲਾਤਾ ਸਵਰਾਜ ਬਾਲਣ ਤੇ ਗੁਰਮੁਖ ਨੇ। ਇਧਰ ਚਮਕੌਰ ਪ੍ਰਧਾਨ ਦਾ ਟਰੈਕਟਰ ਆ ਬਾਈ ਫੋਰਡ, ਪੱਕਾ ਹੀ ਗਰਾਈ ਤੇ ਉਨੇ ਦਿਨ। ਚੱਲਦੇ ਚੱਲਦੇ ਇਕੱਠੇ ਹੀ, ਕੋਈ ਨਹੀਂ, ਅੜਕ ਜੋ, ਬਹੁਤ ਟਾਈਮ ਆ।
ਜਾਂ ਭਾਜੋ ਕਰਿਓ ਪਿਸ਼ਾਬ ਸ਼ੂ ਕਰਕੇ ਆਉਣਾ ਦਾ ਕਿਸੇ ਨੇ। ਨਵਨੀਤ ਕੌਰ। ਹਾਂ ਵੀ, ਹਾਂ ਵੀ ਗੁਪਤ 100 ਰੁਪਇਆ ਅਰਦਾਸ ਕਰਾਉਂਦੀ ਆ ਸੰਗਤ। ਵਾਹਿਗੁਰੂ ਨਾਮ ਥਾਮ ਆਪ ਹੀ ਜਾਣਦੇ ਆ, ਚੜ੍ਹਦੀ ਕਲਾ ਰੱਖਣ, ਮਿਹਰ ਭਰਿਆ ਸਿਰ ਤੇ ਰੱਖਣ। ਉਹ ਇਕੱਠੇ ਚੱਲਦੇ। ਹਾਂ ਵਾ ਇੱਥੇ ਖੜ੍ਹ ਜਾਓ, ਕੋਈ ਨਹੀਂ, ਇਕੱਠੇ ਹੀ ਚੱਲਦੇ। ਹੈਂ?
ਜਾ ਬਾਲੇ ਟਰਾਲੀ ਲੈ ਜਾ ਵੀ ਉੱਥੇ।
ਜਾ ਵੀ ਬਾਲਾਂ ਦੀ ਟਰਾਲੀ ਲੈ ਕੇ ਜਾਓ ਵੱਲੋ। ਲਾਲੀ ਹੋਣਾਂ ਨੂੰ ਅੱਜ ਵੀਡੀਓ ਪਾਈ ਆ ਇੱਕ ਬੱਲਾ ਸਾਰਿਆਂ ਦੀ ਲੌਸਮੈਂਟ ਕਰਕੇ।
ਪੀਣਾ ਪਾਣੀ? ਪਾਣੀ ਵਾਧੂ ਹੈ ਪਾਣੀ। ਕੋਈ ਨਾ ਪੀ ਲਾ ਜਿੰਨਾ ਲੋੜ ਹੈ।
ਐਂ ਫੜਾ ਦੇ ਲਿਆ। ਵਾਹਿਗੁਰੂ।
ਉਹਨੇ ਫੜਾ ਮੇਰੇ ਕੋਲ, ਉਹਨੇ ਫੜਾ ਮੇਰੇ।
ਰੱਖ ਦੋ ਥੱਲੇ, ਰੱਖ ਦੋ ਜੀ।
ਡੈਂਟ ਹੋ ਗਿਆ ਸੀ। ਚੱਲ ਕੋਈ ਨੀ, ਪਾ ਲਾ।
ਲੈ ਵੀ ਆ ਫੜ ਲਈ ਗਲਾਸ ਇੱਧਰ ਦੀ ਵੱਲ।
ਬੱਬੂ ਕੀ ਆ, ਢਾਹ ਕੀ ਫੜਾ ਦੇ ਆ ਵੀ।
ਇਹਦਾ ਜਵਾਨ ਵੀ ਸਾਡੇ ਕੋਲ ਰਹਿੰਦਾ ਜਮਾਂ।
ਠੀਕ ਆ, ਠੀਕ ਆ, ਠੀਕ ਆ।
ਸਾਰੇ ਜਾਣੇ ਪ੍ਰੋਗਰਾਮ ਤੇ ਇਕੱਠੇ ਹੋ ਜਾਂਦੇ ਫਿਰ।
ਚਾਰ ਨੂੰ ਯਾਰ ਮਿੰਟ ਬਣਾਉਣਾ।
ਨਾ ਨਾ ਨਾ।
ਲਓ ਜੀ, ਬੋਰੀ ਕਿਹਦੀ ਆ?
ਉਹ ਵੀਡੀਓ ਮੈਨੂੰ ਪਾ ਦੀ ਚੇਤੇ ਨਾਲ ਚੰਗਾ, ਘੱਲਾਂਗੇ ਲਾਲੀ ਹੁਣਾਂ ਨੂੰ।
ਮੈਂ ਤੈਨੂੰ ਪਹਿਲਾਂ ਪੁੱਛਿਆ ਸੀਗਾ, ਤੂੰ ਤਾਂ ਕਹਿੰਦੇ ਪੀਣਾ ਨਹੀਂ ਗਾ।
ਹਾਂ, ਪਾਣੀ ਪੀਣਾ।
ਠਹਿਰ ਠਹਿਰ, ਇੱਕ ਮਿੰਟ, ਇੱਕ ਮਿੰਟ।
ਲੱਸੀ ਵਾਲੇ ਆ, ਨਜ਼ਾਰਾ ਆ ਜਾਂਦਾ।
ਫੜਾ ਦੇ ਨੂੰ।
ਉਹ ਲੈ ਗਿਆ ਪੰਮਾ।
ਆ ਲੈ ਵੀ ਲੈ ਜਾ। ਬੋਰੀਆਂ ਪਈਆਂ। ਮੈਂ ਤਾਂ ਇੱਥੋਂ ਦੀ ਕਿਹਾ ਲੈ ਲਓ ਬੋਰੀ ਭਰਾ ਕੇ।
ਲਓ ਜੀ ਬਾਈ ਜੀ, ਧੰਨਵਾਦ।
ਪਾਣੀ ਗੁਰਮੇਲ ਸਿੰਘ ਕਹਾਂ ਆ ਗਿਆ ਪਾਣੀ?
ਹਾਂਜੀ, ਪੀ ਲਿਆ, ਪੀ ਲਿਆ, ਪੀ ਲਿਆ।
ਪਾਣੀ ਮਸਾਲਾ।
ਉਧਰ ਬੰਦੇ ਨੇ
ਮੈਂ ਇੱਕ ਮਿੰਟ ਸਾਹਿਬ ਦੂਜੇ ਗਲਾਸ ਦੇ ਲਓ। ਆ ਤੂੰ ਪੀਣਾ? ਨਹੀਂ, ਇਹ ਤਾਂ ਮੂੰਹ ਗਿੱਲਾ।
ਇਹਦਾ ਕਿਹੜਾ ਗੇੜੀ ਦਾ ਅੰਮ੍ਰਿਤ ਛਕਿਆ, ਇਹਦਾ ਮਰਜ਼ੀ ਪਿਆ। ਆਵੇ ਸਾਧ ਸੰਗਤ, ਅਨੰਦਪੁਰ ਸਾਹਿਬ ਵਾਲੀਆਂ ਸੰਗਤਾਂ ਗੁਰੂ ਕਿਆ ਰਾਸਤਾ ਇਕੱਠੀਆਂ ਕਰਦੇ ਹੋਏ ਤੁਹਾਡੇ ਦਰਾਂ ਵਿੱਚ ਪਹੁੰਚ ਚੁੱਕੇ ਹਨ। ਆਟਾ, ਦਾਲ, ਖੰਡ, ਚਾਹ, ਬਾਲਣ, ਜੋ ਵੀ ਤੁਸੀਂ ਅਰਦਾਸ ਕਰਵਾਉਣਾ ਕਰਵਾ ਸਕਦੇ ਆ। ਸੇਵਾਦਾਰ ਤੁਹਾਡੇ ਦਰਾਂ 'ਚ ਪਹੁੰਚ ਚੁੱਕੇ ਹਨ। ਹੋਲੇ ਮਹੱਲੇ ਨੂੰ ਮੁੱਖ ਰੱਖਦੇ ਨਗਰ ਦੌਧਰ ਵੱਲੋਂ ਬੜੀ ਚੜ੍ਹਦੀ ਕਲਾ ਲੰਗਰ ਚੱਲਦੇ ਆ ਅਨੰਦਪੁਰ ਸਾਹਿਬ, ਜਿਨ੍ਹਾਂ ਦੀ ਉਗਰਾਹੀ ਕਰਦੇ ਹੋਈਆਂ ਸੰਗਤਾਂ ਤੁਹਾਡੇ ਦਰਾਂ ਵਿੱਚ ਪਹੁੰਚ ਚੁੱਕੇ ਹਨ।
ਉਹ ਲਿਆਉਣਾ ਲਿਆਉਣਾ।
ਫੜਾ ਦੇ ਇਹਨੂੰ ਪਾਣੀ ਸਾਨੂੰ ਪਹਿਲਾਂ।
ਵੱਡਾ ਗਲਾਸ ਦੇ ਜੀ।
ਫੜਾ ਦੇ, ਫੜਾ ਦੇ, ਹਿੰਮਤ ਨਾ ਕਰੋ।
ਰਿਸ ਲੱਗ ਗਿਆ ਲੱਸੀ ਵਾਲਾ।
ਇਹ ਦੇਖ ਲੈ, ਬਰਾਬਰੀ ਕਰਦਾ ਹੈ।
ਹੋਰ ਕੀ ਦੱਸਾਂ,
ਪਿਆ ਦੇ, ਪਿਆ ਦੇ, ਪਿਆ ਦੇ, ਪਿਆ ਦੇ, ਪਿਆ ਦੇ, ਸ਼ਾਬਾਸ਼। ਝੋਨਾ ਲੱਗਿਆ ਇਹਦੇ ਅੰਦਰ।
ਇਹਦਾ ਵੱਡਾ ਭਰਾ ਵੀ।
ਉਹ ਤਾਂ ਪਾਣੀ ਦਾ ਚੱਲ ਪੈਣਾ ਕੰਮ। ਚਾय ਪੀ ਲਿਆ ਪਾਣੀ?
ਪੀ ਲਿਆ, ਪੀ ਲਿਆ, ਪੀ ਲਿਆ। ਚੱਲ ਵੀ।
ਨਹੀਂ ਬਸ ਜੀ ਬਸ, ਆ ਗਿਆ ਜੀ।
ਠੀਕ ਆ, ਠੀਕ ਆ।
ਬਸ ਬਸ।
ਫਤਿਹ।
ਚੰਗੀ ਗੱਲ ਆ।
ਹਾਂ
ਆ ਗਿਆ ਸਾਨੂੰ ਪਾਣੀ।
ਹਾਂ, ਪੀ ਲਿਆ, ਪੀ ਲਿਆ। ਚੱਲ ਵੀ ਦਲਜੀਤ,
ਤੇਰੇ ਪਾਣੀ ਵੀ ਘੱਟ ਲਾ ਦੂੰ ਤੂੰ ਬੈਠਾ।
ਚੱਲ ਬਈ ਚੱਲ।
ਇਹ ਖੜਾ ਕਰਕੇ ਫੜ ਲਾ।
ਆਵੇ ਸਾਧ ਸੰਗਤ, ਹਰ ਸਾਲ ਦੀ ਤਰ੍ਹਾਂ ਗੁਰੂ ਕੀਆਂ ਰਸਦਾਂ ਇਕੱਠੀਆਂ ਕਰਦੇ ਹੋਏ ਸੇਵਾਦਾਰ ਤੁਹਾਡੇ ਦਰਾਂ ਦੇ ਵਿੱਚ ਦੀ ਲੰਘ ਰਹੇ ਹਨ। ਆਟਾ, ਦਾਲ, ਖੰਡ, ਚਾਹ, ਬਾਲਣ, ਜੋ ਵੀ ਤੁਸੀਂ ਅਰਦਾਸ ਕਰਵਾਉਣਾ ਕਰਵਾ ਸਕਦੇ ਆ। ਬਾਲਣ ਵਾਲੀ ਟਰਾਲੀ ਮਗਰ ਨਾਲ ਆ ਰਹੀ ਆ ਬਾਲਣ ਵਾਲੀ।
ਆ ਘਰ ਜਾ ਉਰਲੇ ਪਾਸੇ ਤੇ ਨਵਾਂ ਜਿਹਾ ਫੇਰ ਪੈ ਗਿਆ ਕਿ ਨਹੀਂ? ਇਹ ਨਹੀਂ ਸੀਗਾ ਇਹ ਪਿਛਲੇ ਸਾਲ।
ਆਹਾ,
ਉਹ ਤਾਂ ਤੇ ਉਹਨਾਂ ਦਾ ਰਹਿ ਗਿਆ।
ਨਵੇਂ ਪੈ ਗਏ ਘਰ ਬਹੁਤ ਆਹ ਸਾਰੇ।
ਆ ਵੀ ਪੈ ਗਿਆ ਨਵਾਂ ਹੀ
ਅੱਗੇ ਉਦੋਂ ਹਾਡੇ ਚੱਲੇ, ਫਿਰ ਹੁਣ ਫੇਰ ਬਾਅਦ ਅੱਗੇ ਹਾਡੇ ਚੱਲੇ ਸੀ ਉਹ।
ਹਾਂ।
ਅੱਜ ਤਾਂ ਬਾਬੇ ਕਾਮਰੇਡ ਨੇ ਵੀ ਆਪਣੇ ਨਾਲ ਲਵਾਤੀ ਆ ਪੂਰੀ।
ਹਾਂ ਹਾਂ, ਲੈ।
ਹਾਂ, ਇਹ ਵੀ ਯਾਦ ਕਰਿਆ ਕਰਾਂਗੇ ਵੀ ਆਪਣੇ ਨਾਲ 2025 ਦੇ ਵਿੱਚ ਬਾਬਾ ਕਾਮਰੇਡ ਵੀ ਨਾਲ ਸੀ।
ਹਾਂ 92 ਸਾਲ ਦੀ ਉਮਰ ਹੈ ਇਹਦੀ।
ਹਾਂ, 92 ਸਾਲ ਦੀ ਉਮਰ ਆ ਬਾਬਾ ਕਾਮਰੇਡ ਦੀ। ਵੇਖ ਲੈ, ਨਾਲ ਅੱਜ ਆਪਣੇ ਨਾਲ ਲੰਗਰ ਦੀਆਂ ਰਾਸਤਾਂ ਇਕੱਠੀਆਂ ਕਰਾ ਰਿਹਾ ਬਾਬਾ। ਇਹ ਕੈਨੇਡਾ ਅਮਰੀਕਾ ਜਾਣੀਆਂ ਬਾਬਾ ਫੋਟੋਆਂ ਤਸਵੀਰਾਂ ਅੱਜ ਤੇਰੀਆਂ ਦੇਖ ਲਾ। ਕਰਮਾਂ ਵਾਲਾ ਜਿਹੜਾ ਤੂੰ ਅਨੰਦਪੁਰ ਸਾਹਿਬ ਦੇ ਲੰਗਰਾਂ ਦੇ ਵਿੱਚ ਅਰਦਾਸ ਕਰਾ ਰਿਹਾ, ਸੇਵਾ ਕਰਾ ਰਿਹਾ।
5500 ਰੁਪਏ।
ਮੈਂ ਕਿ ਬਣਾਈ।
ਹਾਂ, 5100 ਰੁਪਈਆ ਬਾਬੇ ਵੱਲੋਂ ਬਾਈ ਦਾਨ ਕੀਤਾ ਗਿਆ ਸੀ ਬਾਬਾ ਕਾਮਰੇਡ ਸਿੰਘ ਵੱਲੋਂ। ਆਵੇ ਸਾਧ ਸੰਗਤ, ਅਨੰਦਪੁਰ ਸਾਹਿਬ ਵਾਲੀਆਂ ਸੰਗਤ ਹਰ ਸਾਲ ਦੀ ਤਰ੍ਹਾਂ ਗੁਰੂ ਕੀਆਂ ਰਸਤਾਂ ਇਕੱਠੀਆਂ ਕਰਦੇ ਹੋਏ ਸੇਵਾਦਾਰ ਤੁਹਾਡੇ ਦਰਾਂ ਦੇ ਵਿੱਚ ਦੀ ਲੰਘ ਰਹੇ ਹਨ, ਪਹੁੰਚ ਰਹੇ ਹਨ। ਆਟਾ, ਦਾਲ, ਖੰਡ, ਚਾਹ ਬਾਲਣ ਵਾਲੀ ਟਰਾਲੀ ਮਗਰ ਨਾਲ ਆ ਰਹੀ ਹੈ। 25 ਸਾਲ ਹੋ ਗਏ ਆਪਣੇ ਲੰਗਰ ਚੱਲਦੇ ਨੂੰ, 25 ਸਾਲ। 25ਵਾਂ ਲੰਗਰ ਹੈ ਕੀ ਸਾਧ ਸੰਗਤ ਅਨੰਦਪੁਰ ਸਾਹਿਬ।
ਬਣਸੀ ਮਾੜੇ ਤਾਰ ਪਿੱਛੇ ਨੂੰ ਖਿੱਚ ਤੇ ਮਾੜੀ ਜਿਹੀ ਖਿੱਚ ਗਾਂ ਕਿ ਨਹੀਂ?
ਰੋਕ ਰੋਕ ਕੇ ਵੀ, ਰੋਕ ਕੇ ਉੜੇ। ਆ ਵੀ ਇੱਕ ਪਰਾਤ ਆਟੇ ਦੀ ਗੁਰੂ ਕੇ ਲੰਗਰਾਂ ਚ ਅਰਦਾਸ ਕਰਾ ਰਹੇ ਆ ਵਾਹਿਗੁਰੂ ਦੇ 100 ਰੁਪਈਆ।
ਗਾਂਹ ਤੋਂ ਆ ਗਏ ਪੈਸੇ ਉਹਨਾਂ ਨੂੰ ਦੋ, ਉਹ ਦੋ ਘਰਾਂ ਉਹ ਆ ਗਏ ਦੋਹਾਂ ਘਰਾਂ
ਗਾਂਹ ਤੋਂ ਉਧਰ ਦੋਹਾਂ ਘਰੋਂ ਤੋਂ ਤਾਂ ਆ ਗਏ।
ਆ ਗਏ ਉਧਰੋਂ ਪੈਸੇ।
ਆ ਜਾਓ ਮੁੜਿਓ, ਆ ਗਏ ਉਹਨਾਂ ਨੂੰ ਪੈਸੇ, ਆ ਜਾਓ।
ਘਰ ਦੋ ਹੀ ਘਰ ਉਹਨਾਂ ਦੇ।
ਕੋਈ ਰਸਤਾ ਪਾਉਣੀਆਂ ਤਾਂ ਪਵਾ ਲਿਓ ਤੇ ਪੈਸੇ ਆ ਗਏ।
ਪੁੱਛਦਾ।
ਮੰਗ ਗਿਆ ਗੋਡਾ।
ਆ ਬਈ 100 ਰੁਪਈਆ ਤੇ ਇੱਕ ਪਰਾਤ ਆਟੇ ਦੀ ਗੁਰੂ ਕੇ ਲੰਗਰਾਂ ਚ ਅਰਦਾਸ ਕਰਾਈ ਆ। ਵਾਹਿਗੁਰੂ ਨਾਮ ਥਾਮ ਆਪ ਹੀ ਜਾਣਦੇ ਆ, ਚੜ੍ਹਦੀ ਕਲਾ ਰੱਖਣ।
ਚੱਲ ਗਾਹਾਂ ਤੋਂ ਮੋੜ ਲਈ।
ਚੱਲ ਵੀ ਚੱਲ, ਚੱਲ ਉੱਥੇ ਹੀ ਮੁੜਾਂਗੇ। ਸ਼ਾਬਾਸ਼।
ਇਹ ਹੋਰਲਾ ਘਰ ਵੀ ਉਹੀ ਪਾਉਂਦੇ ਆ, ਹੋਰਲਾ ਵੀ ਉਹੀ ਪਾਉਂਦੇ ਆ। ਆਹ ਪਤਾ ਨਹੀਂ ਦਰਸ਼ਨਾਂ ਦਾ ਪੈਂਦਾ ਤਾਂ ਸੀਗਾ ਦਰਸ਼ਨਾਂ 'ਚ, ਉਹ ਪਰੇ ਦਰਸ਼ਨ ਕਰ
ਭੱਜਦੇ ਹੁੰਦੇ ਸੀ ਵੀ ਸਕੂਲੋਂ ਭੱਜ ਕੇ ਇੱਧਰ ਆ ਜਾਣਾ। ਇੱਥੇ ਦੀ ਆਹੋ, ਉੱਥੇ ਛਪੜੀ ਜੀ ਹੁੰਦੀ ਸੀ ਇੱਕ ਛਪੜੀ ਤੇ ਉੱਥੇ ਬਹਿ ਜਾਣਾ ਵਿੱਚ ਆ ਕੇ ਤੇ ਛਪੜੀ ਦੇ, ਹੁਣ ਤਾਂ ਵਿੱਚੇ ਰਲ ਆਉਣਗੇ।
ਮੇਰੀ ਵੇਚ ਫੇਰ ਖਾਣਾ ਨਾਲੇ ਤੇ ਰੱਖ ਦੇ ਤੂੰ ਜਾ ਔਖਾ ਹੋਇਆ ਤੁਰਿਆ ਉਹਨਾਂ ਰੱਖ ਦੇ। ਆਟਾ ਫੜਾ ਉਹਨਾਂ ਨੂੰ ਰੱਖ।
ਫੜਾ ਦੇ ਮੂਰ ਦੀ, ਫੜਾ ਦੇ, ਫੜਾ ਦੇ ਆ ਦੇ।
ਰੋਡ ਤੇ ਲੱਗਿਆ ਤੁਰਿਆ ਉਹਨਾਂ।
ਵਾਹ ਪੰਮਿਆ ਤੇਰੇ ਵਾਹ। ਪੰਮਾ ਵੀ ਸੇਵਾਦਾਰ ਪੂਰਾ ਚੋਟੀ ਦਾ ਮੱਲਾ। ਸ਼ਾਬਾਸ਼ ਸ਼ਾਬਾਸ਼ ਸੇਵਾਦਾਰਾਂ ਦੇ ਸ਼ਾਬਾਸ਼। ਹੋਲੇ ਮਹੱਲੇ ਨੂੰ ਮੁੱਖ ਰੱਖਦੇ ਹੋਏ ਹਰ ਸਾਲ ਦੀ ਤਰ੍ਹਾਂ ਗੁਰੂ ਦੀਆਂ ਰਸਤਾਂ ਇਕੱਠੀਆਂ ਕਰਦੇ ਹੋਏ ਸੇਵਾਦਾਰ ਤੁਹਾਡੇ ਦਰਾਂ ਵਿੱਚ ਪਹੁੰਚ ਚੁੱਕੇ ਹਨ। ਵੱਡਾ ਮੱਲਾ ਗੇਟ ਬਣਾ ਕੇ ਵੱਡੇ ਤਖਤੇ ਲਾਤੇ।
ਵਧੀਆ, ਬਹੁਤ ਵਧੀਆ।
ਚਲੋ ਕਰਾਂ ਮੱਲੋ ਹੈ।
ਪਟਕਾ ਦੇ ਦੇ।
ਹਾਂ ਹਾਂ, ਦੇਵਾਂਗੇ।
ਚੱਲ ਚੱਲ, ਗਾਂਹ ਤੋਂ ਮੋੜ ਲਿਆ।
ਕਾਹ ਤੋਂ ਮੋੜ ਕੇ ਘੜਿਆ ਲਾ ਇੱਧਰ।
ਅੰਦਰੋਂ ਮੁੜ ਆਉਣੀ ਆ, ਟਰਾਲੀ ਲੈ ਚੱਲ।
ਲੈ ਚੱਲ, ਲੈ ਚੱਲ, ਉਥੋਂ ਅੰਦਰ ਹੀ ਮੋੜ ਕੇ ਲਾ ਲਾ। ਸ਼ਾਬਾਸ਼ ਸ਼ਾਬਾਸ਼। ਗਿੱਲੀ ਤੋੜ ਦੋ ਬੇਰ। ਚੱਲ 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 ਚੱਲ
ਥੋੜਾ ਵਾਟ।
ਚੱਲ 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 ਚੱਲ,
ਹੈਲੋ।
ਰੋਕ ਕੇ।
ਆ ਮੁੰਡਿਆਂ ਨੇ ਉਵੇਂ ਘਗਾਤਾ ਕਿ ਨਹੀਂ ਆਏ ਮੁੰਡਾ?
ਐਡੇ ਕਿੱਡੇ ਬੇਰ ਲੱਗੇ ਮੱਲਾ ਬਲਦੇਵ ਸਿੰਘ ਦੇ ਘਰੇ ਬੇਰ। ਐਤਕੀ ਤਾਂ ਸ਼ਾਇਦ ਹੋਊ ਬਲਦੇਵ ਘਰੇ, ਅੱਗੇ ਤਾਂ ਨਹੀਂ ਹੁੰਦਾ। ਹਾਂ
ਬੀਆਰਪੀ ਸੀਗਾ।
ਠੰਡੇ ਆ ਮਤਲਬ।
ਹੈ।
ਠੰਡੇ।
ਚਲੋ ਚਲੋ ਵੀ ਸੰਗ ਤੇ ਉੱਤਰੋ, ਜਿਹੜੇ ਉੱਤਰ ਸਕਦੇ ਉਹ ਤਾਂ ਉੱਤਰ ਜਾਓ।
ਚੱਲਣਗੇ ਕਿਆ
ਹੋਰ ਜੀ ਕਿਵੇਂ ਆ, ਕੀ ਆ?
ਹਾਂ, ਠੀਕ ਆ ਬਲਦੇਵ ਸਿੰਘ।
ਹੁਣੇ ਤੁਹਾਡਾ 5 ਮਿੰਟ ਪਹਿਲਾਂ ਸੁਣਿਆ, ਮੈਂ ਕਿਹਾ ਲਾਉਣਗੇ ਇਹ ਤਾਂ ਅੱਡੇ 'ਚ ਫਿਰਦੇ ਆ। ਮੁੰਡਾ ਕਹਿੰਦਾ ਪਤਾ ਹੀ ਨਹੀਂ ਅੱਜ ਹੀ ਨਾ ਜਾਣ। ਤੇ
ਨਹੀਂ ਨਹੀਂ, ਵਧੀਆ ਹੋਇਆ।
ਤਕਰੀਬਨ ਤੀਜੇ ਕੁ ਦਿਨ ਆ ਹੀ ਜਾਂਦੇ ਹੁੰਦੇ ਤੁਹਾਡੇ ਕੋਲ ਮਤਲਬ।
ਆਹ ਮੁੰਡੇ ਕੈਨੇਡਾ ਵਾਲੇ ਇਕੱਠੇ ਕਰੀ ਫਿਰਦੇ ਆ ਯਾਰ।
ਤੇ ਹੋਰ ਨਾ ਨਾ
ਬੁੜਾ ਬੜਾ ਨਹੀਂ ਕਹਿਣਾ ਕਿਸੇ ਨੂੰ ਬੰਦਾ ਬਣ ਕੇ।
ਕਹੋ।
ਉੱਚੀ ਸੁਣਦਾ
ਸੇਵਾ ਕੋਈ ਸੇਵਾ
96 ਸਾਲ ਦੀ ਉਮਰ ਹੋ ਗਈ।
ਹੈ ਜੀ।
96 ਸਾਲ।
ਠੀਕ ਹੈ ਜੀ। ਇਹ ਤਾਂ ਨਾ ਥੋੜੇ ਸਾਲ ਕੱਢ ਕੇ ਤਾਂ ਭਲਾ 10,000 ਰੁਪਇਆ ਬੁੜਾ ਦਿਖਾਉਣ ਦਾ ਲੈ ਲਿਆ ਕਰੀਏ ਵੀ 100 ਸਾਲ ਦਾ ਬੁੜਾ ਸਾਡੇ ਪਿੰਡ 'ਚ ਹੈਗਾ।
ਉਹ ਯਾਰ ਬਾਬਾ ਬੈਠ, ਬਾਬੇ ਨੂੰ ਮਾੜਾ ਜਿਹਾ ਠਾਈ ਯਾਰ, ਇੱਥੇ ਕਰੀ ਬਾਬਾ, ਮਾੜਾ ਜਿਹਾ ਠਾਈ ਬਾਬੇ ਨੂੰ।
ਹੈਗਾ, ਹਾਂ ਹਾਂ।
50 50 ਇਹ ਤਾਂ ਚੱਲੀ ਜਾਂਦੇ ਆ।
ਨਹੀਂ, ਉਹ ਤਾਂ 114 ਸਾਲ ਦੀ ਆ ਮਾਈ ਆ ਇਹਨਾਂ ਦੀ।
ਆ ਉਹ ਚੋਂ ਝੋਲਾ ਚੱਕ ਲਈ ਆਪਣਾ ਖੱਟਾ। ਬਾਬਾ ਮਾੜਾ ਜਿਹਾ ਖੜਾ ਹੋਈ, ਬਾਬਾ ਮਾੜਾ ਜਿਹਾ ਖੜਾ ਹੋਈ,
ਹੈਗੇ ਬੰਦੇ
ਉੱਠੀ
ਹੈ
ਮਾੜਾ ਜਿਹਾ ਉੱਠ ਕੇ ਖੜਾ ਹੋਈ।
ਦਾਦੀ ਜਾਂਟੇ ਦਾਦੀ।
ਮੂਰ ਨਹੀਂ।
ਬਾਹਰ ਹੱਥ ਪਾ ਲਿਓ ਮਾੜਾ ਬਾਬੇ।
ਹੱਥ ਪਾ ਲਈ ਬਾਬੇ ਨੂੰ, ਇੱਥੋਂ ਝੋਲਾ ਚੱਕ ਤੂੰ ਮਾੜਾ ਜਿਹਾ ਵਿੱਚੋਂ।
ਮੁੰਡਾ ਬਣਾ ਦੇ ਮਾੜਾ ਜਿਹਾ।
ਹਾਂ ਹਾਂ, ਤੇ ਪਾ
ਨਹੀਂ ਨਹੀਂ, ਬਸ ਕੋਈ ਨੀ, ਤੂੰ ਐਂ ਖੜਾ ਰਹਿ, ਤੂੰ ਹੱਥ ਪਾ ਲਾ ਬਸ ਕਰ।
ਇੱਕ ਮਿੰਟ, ਇੱਕ ਮਿੰਟ, ਠਹਿਰ ਜਾ।
ਦਿਖਾਉਣਾ
ਨਹੀਂ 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 ਨਹੀਂ, ਇੱਥੋਂ ਝੋਲਾ ਚੱਕਣਾ ਆ। ਦੂਜਾ ਉਹ ਆਪਣੇ ਪਾਰਟ ਉਹ ਵੀ ਚੱਕ ਲਈ, ਸਰੋਪੇ ਵਾਲਾ ਵੀ ਚੱਕ ਲਾ,
ਕੋਈ ਨਹੀਂ ਖੁੱਲੇ ਸੇਵਾ ਨਾ ਮੈਂ ਦੇ ਦੇਣਾ।
ਉਹ ਦੂਜਾ ਵੀ ਚੱਕ ਦੇ।
ਸਰੋਪੇ ਵਾਲਾ ਵੀ ਚੱਕ ਲਈ। ਉਹ ਹਾਂ ਚੱਕ।
ਆ ਟੋਪੇ ਨਾਲ ਚੱਕ ਦੇ।
ਚੱਲ ਹੁਣ ਬੁਹਾ ਦੇ ਬਾਬੇ ਨੂੰ।
ਲੈ ਮੱਖਣ ਸਿੰਘ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਬਹਿ ਜਾ ਬਾਬਾ।
ਇੱਕ ਮਿੰਟ।
ਲੈ ਮੈਨੂੰ ਫੜਾ ਫੋਨ। ਛੱਡ ਦੇ।
ਕੋਈ ਮੈਂ ਗੁਰਮੇਲ ਸਿੰਘ ਠੀਕ ਠਾਕ? ਚੱਲ ਇਹਨਾਂ ਨਾ ਮੰਦਾ ਨਾਲੇ ਨਾਲ ਜੁੜਿਆ ਰਹਿੰਦਾ, ਰਹਿੰਦੀ ਹੈ ਲਾਈਫ।
ਬਾ ਕਰ ਲੈਣਾ ਜੀ ਕਾਰਵਾਈ ਆ ਫੜ।
ਗਾਂਹ ਦੀ ਗਾਂਹ ਨਵੇਂ ਜਵਾਕ ਤਿਆਰ ਹੋਈ ਜਾਂਦੇ ਆ, ਇਹੋ ਜਿਹੇ ਬੰਦੇ ਹਨਾ।